माँ बगलामुखी का सब परिवार सुखी हो, रिश्तों से संबंधित रिश्तेदार सुखी हो।
ਆਪਣੇ ਪਰਿਵਾਰ ਦੇ ਮੁਖੀਆ ਦਾ ਇੱਜ਼ਤ ਕਰਨੀ ਸ਼ੁਰੂ ਕਰੀਏ ਆਪਾਂ ਸਾਰੇ ਲੋਕ, ਔਰ ਧੀਆਂ ਦਾ ਘਰ ਤੇ ਪੁੱਤਰਾਂ ਦਾ ਘਰ ਟੁੱਟਣ ਤੋਂ ਆਪਾਂ ਬਚਾਈਏ। ਇੱਕ ਮੇਰੇ ਮਨ ਦੇ, ਮੈਂ ਪਹਿਲਾਂ ਸ਼ੁਰੂਆਤ ਕੀਤੀ, ਇੱਕ ਪੀੜਾ ਮੈਂ ਤੁਹਾਡੇ ਨਾਲ ਵੰਡਣਾ ਚਾਹੁੰਦਾ। ਇੱਕ ਜਿਹੜਾ 30 ਜਨਵਰੀ ਤੋਂ ਲੈ ਕੇ 8 ਫਰਵਰੀ ਤੱਕ ਆਯੋਜਨ ਹੋ ਰਿਹਾ, ਇਹ ਤੁਹਾਡਾ ਸਾਰਿਆਂ ਦਾ ਹੈ। ਇਹ ਤੁਸੀਂ ਸਾਰੇ ਜਿੰਨੇ ਲੋਕ ਮਾਂ ਬਗਲਾਮੁਖੀ ਪਰਿਵਾਰ ਦੇ ਅੰਗ ਹੋ, ਤੁਹਾਡਾ ਸਾਰਿਆਂ ਦਾ ਹੈ। ਤੁਸੀਂ ਸਾਰੇ ਖੁੱਲ੍ਹ ਕੇ ਨਿਮੰਤਰਣ ਦਿਓ, ਸਾਰਿਆਂ ਨੂੰ ਆਪਣਾ ਸੱਦਾ ਦਿਓ ਵੀ ਤੁਹਾਡਾ ਮਾਂ ਬਗਲਾਮੁਖੀ ਦਾ ਯੱਗ ਹੋ ਰਿਹਾ ਹੈ, ਤੁਸੀਂ ਜ਼ਰੂਰ ਆਓ। ਇਹ ਨਹੀਂ, ਮੈਂ ਬਾਰ-ਬਾਰ ਕਹਿਣਾ, ਇਕਲੌਤਾ ਮਾਂ ਬਗਲਾਮੁਖੀ ਧਾਮ ਐਸਾ ਹੈ ਪੂਰੇ ਵਿਸ਼ਵ ਦੇ ਵਿੱਚ ਜਿਹਦੇ ਦਿਨ ਰਾਤ ਲਗਾਤਾਰ ਹੋਣ ਵਾਲਾ ਆਯੋਜਨ ਹੁੰਦਾ ਹੈ। ਤੁਸੀਂ ਆਪਣੇ ਭਾਗਿਆਂ ਦੀ ਸਰਾਹਨਾ ਕਰਿਆ ਕਰੋ। ਤੁਹਾਨੂੰ ਮਹਾਰਾਣੀ ਨੇ ਚੁਣਿਆ ਹੈ। ਮਹਾਰਾਣੀ ਤੁਹਾਡੇ ਤੇ ਕਿਰਪਾ ਕਰ ਰਹੀ ਹੈ, ਤੁਸੀਂ ਸੇਵਾ ਕਰ ਰਹੇ ਹੋ। ਮੇਰੀ ਮਾਂ ਤੁਹਾਡੇ ਤੇ ਕਿਰਪਾ ਕੀਤੀ ਹੈ, ਸੇਵਾ ਕਰੋ। ਦੂਸਰਾ
ਵੱਡਾ ਸਥਾਨ ਹੈ ਜੀ, ਇੱਥੇ ਸਾਰੇ ਧਰਮਾਂ ਦੇ ਲੋਕ ਆ ਕੇ ਮਾਂ ਦਾ ਆਸ਼ੀਰਵਾਦ ਲੈਂਦੇ ਆ। ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ ਨੂੰ ਅਪੀਲ ਕਰਦਾ ਵੀ ਉਹ ਇੱਥੇ ਆ ਕੇ ਦਰਸ਼ਨ ਕਰਨ ਤੇ ਆਪਣੀਆਂ ਜਿਹੜੀਆਂ ਮੰਗੀਆਂ ਮੁਰਾਦਾਂ ਇੱਥੋਂ ਪੂਰੀਆਂ ਹੁੰਦੀਆਂ ਨੇ ਸਾਰਿਆਂ ਦੀਆਂ।
ਹਰ ਮਨੋਕਾਮਨਾ ਪੂਰਨ ਹੁੰਦੀ ਹੈ ਜੀ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਤਕਲੀਫ ਹੋ ਰਹੀ ਹੈ, ਉਹ ਆਹ ਮਾਂ ਆ ਕੇ ਹਾਜ਼ਰੀ ਲਗਾਵੇ, ਉਹਨਾਂ ਦੀ ਮਨੋਕਾਮਨਾ ਪੂਰਨ ਜ਼ਰੂਰ ਪੂਰਨ ਹੋਏਗੀ।
ਜਿਹੜੇ ਲੋਕ ਚੱਲ ਨਹੀਂ ਪਾਉਂਦੇ ਸੀ, ਫਿਰ ਨਹੀਂ ਪਾਉਂਦੇ ਸੀ, ਉਹ ਵੀ ਆ ਕੇ ਇੱਥੇ ਠੀਕ ਹੋਏ ਆ।
ਬਿਲਕੁਲ, ਹਾਜ਼ਰੀ ਪੂਰੀ ਤਰ੍ਹਾਂ ਪੂਰਨ ਸੱਚੇ ਮਨ ਨਾਲ ਹਾਜ਼ਰੀ ਲਗਾਉਣ ਜੀ ਇੱਥੇ ਆ ਕੇ ਹਰ ਦੁੱਖ ਤਕਲੀਫ ਦੂਰ ਹੁੰਦੀ ਹੈ ਇੱਥੇ ਆ ਕੇ।
ਬਹੁਤ ਦੂਰੋਂ ਲੋਕ ਆਣਗੇ ਮੱਥਾ ਟੇਕਣ। ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ, ludhiana ਵਾਸੀਆਂ ਨੂੰ, ਕਿ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਲੈ ਕੇ ਆਣ, ਇੱਥੇ ਆਹੂਤੀ ਪਾਣ, ਕਾਫੀ ਦੁੱਖ ਦਰਦ ਕਲੇਸ਼ ਘਟਦੇ ਨੇ।
ਸਾਰਿਆਂ ਨੂੰ ਹੀ ਪਤਾ ਹੈ ਕਿ ਹਰ ਕਸ਼ਟ ਵੱਡੇ ਤੋਂ ਵੱਡਾ ਜਿਹੜਾ ਵੀ ਕੋਈ ਵੀ ਆਪਣਾ ਕੰਮ ਅੜਿਆ ਹੋਵੇ, ਮਾਂ ਬਗਲਾਮੁਖੀ ਦੇ ਧਾਮ ਤੇ ਆਹੂਤੀ ਪਾਉਣ ਨਾਲ ਉਹ ਕੰਮ ਸਿੱਧ ਹੁੰਦਾ।
बहुत ही पॉजिटिव एनर्जी है। आपको जब हवन बोलेंगे तो आपको गूज़बम्प्स निकल जाएंगे और आपको फील होगा कि यहाँ कुछ है, कुछ शक्ति है यहाँ पे।
ਕਹੋਗੇ ਅੱਜ ਮਾਂ ਬਗਲਾਮੁਖੀ ਧਾਮ ਹੈ, ਕਿਵੇਂ ਦਾ ਮਹਿਸੂਸ ਹੁੰਦਾ? ਪਹਿਲਾਂ ਤਾਂ ਇਹ ਜਾਣਨਾ ਚਾਹਾਂਗਾ, ਕਿਉਂਕਿ ਇਹ ਇੱਕ ਅਜਿਹਾ ਦਰਬਾਰ ਹੈ ਜਿੱਥੇ ਹਰ ਇੱਕ ਧਰਮ ਦਾ ਸਤਿਕਾਰ ਹੁੰਦਾ ਹੈ।
ਬੜਾ ਵੱਡਾ ਸਥਾਨ ਹੈ ਜੀ, ਇੱਥੇ ਸਾਰੇ ਧਰਮਾਂ ਦੇ ਲੋਕ ਆ ਕੇ ਮਾਂ ਦਾ ਆਸ਼ੀਰਵਾਦ ਲੈਂਦੇ ਆ। ਇੱਥੇ ਮਾਂ ਜਿਹੜਾ ਇੱਥੇ ਹਰ ਸਾਲ ਦੀ ਤਰ੍ਹਾਂ 225 ਘੰਟਿਆਂ ਦਾ ਯੱਗ ਹੁੰਦਾ, ਉਹ ਇਸ ਵਾਰੀ ਵੀ ਬੜੇ ਧੂਮਧਾਮ ਨਾਲ ਮਹੰਤ ਜੀ ਪ੍ਰਵੀਨ ਜੀ ਦੇ ਅਧਿਅਕਸ਼ਤਾ ਦੇ ਵਿੱਚ ਮਨਾਇਆ ਜਾ ਰਿਹਾ, ਜਿਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸਾਰੇ ਹੀ ਸੰਗਤ ਆ ਕੇ ਦਰਸ਼ਨ ਕਰਦੀ ਆ ਯੱਗ ਦੇ ਵਿੱਚ, ਤੇ ਬੜੀ ਹੀ ਲੱਖਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਆ। ਮੈਂ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ ਨੂੰ ਅਪੀਲ ਕਰਦਾ ਵੀ ਉਹ ਇੱਥੇ ਆ ਕੇ ਦਰਸ਼ਨ ਕਰਨ ਤੇ ਆਪਣੀਆਂ ਜਿਹੜੀਆਂ ਮੰਗੀਆਂ ਮੁਰਾਦਾਂ ਇੱਥੋਂ ਪੂਰੀਆਂ ਹੁੰਦੀਆਂ ਨੇ ਸਾਰਿਆਂ ਦੀਆਂ। ਸਭ ਨੂੰ ਹੀ ਮਾਂ ਦਾ ਆਸ਼ੀਰਵਾਦ ਮਿਲਦਾ।
ਜੀ, ਕਿੰਨੇ ਸਮੇਂ ਤੋਂ ਜੁੜੇ ਹੋਏ ਇਸ ਦਰਬਾਰ ਨਾਲ?
ਮੈਂ ਪਿਛਲੇ ਕਈ ਸਾਲਾਂ ਤੋਂ ਦਰਸ਼ਨ ਕਰਨ ਦਾ ਮੌਕਾ ਮਿਲਦਾ ਰਿਹਾ ਸਾਨੂੰ, ਜਿੱਦਾਂ ਉਹਨਾਂ ਦਾ ਆਸ਼ੀਰਵਾਦ ਆਉਂਦੇ ਜਾਂਦੇ ਰਹੀਦਾ ਜੀ ਉੱਥੇ ਆਸ਼ੀਰਵਾਦ ਲੈਣ। ਮਾਂ ਦਾ।
ਕਹਿੰਦੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ, ਬਹੁਤ ਸਾਰੇ ਚਮਤਕਾਰ ਵੀ ਇੱਥੇ ਵੇਖਣ ਨੂੰ ਮਿਲੇ ਆ।
ਬੜੇ ਹੁੰਦੇ ਆ ਜੀ, ਹਰ ਉਸ ਧਰਮ ਜਿਹੜੇ ਤੁਸੀਂ ਮੰਨਦੇ ਹੋ ਜਿਹਨੂੰ, ਉੱਥੇ ਤੁਹਾਡੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹੀ ਹੁੰਦੀਆਂ ਨੇ। ਤੁਸੀਂ ਆਸਥਾ ਨਾਲ ਕਿਤੇ ਵੀ ਜਾਂਦੇ ਹੋ ਤੇ ਉੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਇੱਥੇ ਕਈ।
ਅਖੰਡ ਮਹਾਯੱਗ ਜਿਹੜਾ ਮਾਂ ਬਗਲਾਮੁਖੀ ਧਾਮ ਦੇ ਵਿੱਚ ਹੋਣ ਜਾ ਰਿਹਾ ਤੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਤੇ ਲੋਕ ਤੇ ਭਗਤ ਜਿਹੜੇ ਨੇ ਉਹ ਆਉਣੇ ਵੀ ਸ਼ੁਰੂ ਹੋਏ ਨੇ। ਗੱਲਬਾਤ ਕਰਦੇ ਆ। ਮਾਂ ਬਗਲਾਮੁਖੀ ਧਾਮ ਆ ਰਹੇ ਹੋ, ਕਿਵੇਂ ਦਾ ਮਹਿਸੂਸ ਕਰਦੇ ਹੋ?
ਤੇ ਮਹਾਮਾਈ ਦੀ ਪੂਰੀ ਕਿਰਪਾ ਜੀ, ਹਰ ਮਨੋਕਾਮਨਾ ਪੂਰਨ ਹੁੰਦੀ ਹੈ ਜੀ।
ਜੀ।
ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਤਕਲੀਫ ਹੋ ਰਹੀ ਹੈ, ਉਹ ਆਹ ਮਾਂ ਆ ਕੇ ਹਾਜ਼ਰੀ ਲਗਾਵੇ, ਉਹਨਾਂ ਦੀ ਮਨੋਕਾਮਨਾ ਪੂਰਨ ਜ਼ਰੂਰ ਪੂਰਨ ਹੋਏਗੀ।
ਜੀ, ਕਿੰਨੇ ਕਿੰਨੇ ਸਮਾਂ ਤੋਂ ਜੁੜੇ ਹੋਏ ਹੋ ਸਰ?
15 ਸਾਲ ਤੋਂ ਜੀ।
15 ਸਾਲ ਤੋਂ। ਕਹਿੰਦੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ।
ਬਿਲਕੁਲ ਪੂਰੀ ਹੁੰਦੀ ਜੀ, ਮਹਾਮਾਈ ਦੀ ਪੂਰੀ ਮਨੋਕਾਮਨਾ ਪੂਰਨ ਹੁੰਦੀ ਹੈ।
ਕਈ ਵਾਰੀ ਅਸੀਂ ਵੇਖਿਆ ਕਿ ਜਿਹੜੇ ਲੋਕ ਚੱਲ ਨਹੀਂ ਪਾਉਂਦੇ ਸੀ, ਫਿਰ ਨਹੀਂ ਪਾਉਂਦੇ ਸੀ, ਉਹ ਵੀ ਆ ਕੇ ਇੱਥੇ ਠੀਕ ਹੋਏ ਆ।
ਬਿਲਕੁਲ, ਹਾਜ਼ਰੀ ਪੂਰੀ ਤਰ੍ਹਾਂ ਪੂਰਨ ਸੱਚੇ ਮਨ ਨਾਲ ਹਾਜ਼ਰੀ ਲਗਾਉਣ ਜੀ ਇੱਥੇ ਆ ਕੇ ਹਰ ਦੁੱਖ ਤਕਲੀਫ ਦੂਰ ਹੁੰਦੀ ਹੈ ਇੱਥੇ ਆ ਕੇ। 30 ਫਰਵਰੀ ਤੋਂ ਲੈ ਕੇ 30 ਜਨਵਰੀ ਤੋਂ ਲੈ ਕੇ 8 ਫਰਵਰੀ ਤੱਕ ਯੱਗਿਆ ਮਹਾਯੱਗਿਆ ਜੀ, 24 ਘੰਟੇ ਲਗਾਤਾਰ ਚੱਲੇਗਾ ਜੀ। ਜੀ ਜੀ ਜੀ।
ਸਰ, ਅਸੀਂ ਇਹ ਬਗਲਾ ਧਾਮ, ਮਾਂ ਬਗਲਾ ਧਾਮ ਦੇ ਵਿੱਚ ਕਾਫੀ ਸਾਲਾਂ ਤੋਂ ਆ ਰਹੇ ਨੇ। ਜਦ ਦੇ ਅਸੀਂ ਇੱਥੇ ਆਉਣ ਲੱਗੇ ਹਾਂ, ਸਾਨੂੰ ਬਹੁਤ ਅੱਛਾ ਤੇ ਇੱਥੇ ਦਾ ਵੈਦਰ, ਇੱਥੇ ਦੇ ਲੋਕ, ਇੱਥੇ ਦੇ ਮਹੰਤ ਜੀ ਸਾਨੂੰ ਬਹੁਤ ਪਿਆਰ ਦਿੰਦੇ ਆ ਤੇ ਅਸੀਂ ਚਾਹੁੰਦੇ ਆ ਸਾਰੇ ਸਮੂਹ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕਿ ਇੱਥੇ ਆਉਣ, ਮੱਥਾ ਟੇਕਣ। ਇੱਕ ਤਾਂ ਅਸੀਂ ਦੇਖੋ ਇੱਥੇ ਆ ਕੇ ਕੋਈ ਧਰਮ ਨਹੀਂ, ਅਸੀਂ ਰੱਬ ਦੇ ਨਾਲ ਜੁੜੀਏ। ਮਾਂ ਬਗਲਾਮੁਖੀ ਧਾਮ ਇੱਕ ਇਹੋ ਜਿਹਾ ਧਾਮ ਹੈ ਜਿੱਥੇ ਸਾਰੇ ਅਸੀਂ ਹਰ ਤਰ੍ਹਾਂ ਹਰ ਧਰਮ ਅੰਦਰ ਆਇਆ।
ਹਰ ਧਰਮ।
ਮੈਂ ਦੇਖਿਆ, ਅਜੇ ਵੀ ਦੇਖ ਰਿਹਾ ਸੀ ਕਿ ਭਾਜੀ ਦੇਖੋ, ਇਹਦੇ ਵਿੱਚ ਸਾਨੂੰ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ। ਜਿਹੜਾ ਯੱਗ ਹੋ ਰਿਹਾ ਵਾ, ਬਹੁਤ ਬਹੁਤ ਦੂਰੋਂ ਲੋਕ ਆਣਗੇ ਮੱਥਾ ਟੇਕਣ। ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ, ludhiana ਵਾਸੀਆਂ ਨੂੰ ਕਿ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਲੈ ਕੇ ਆਉਣ, ਇੱਥੇ ਆਹੂਤੀ ਪਾਉਣ, ਕਾਫੀ ਦੁੱਖ ਦਰਦ ਕਲੇਸ਼ ਘਟਦੇ ਨੇ। ਜੈ ਮਾਂ ਬਗਲਾਮੁਖੀ, ਜੈ ਜੈ ਮਾਂ ਬਗਲਾ।
ਸਾਰੇ ਭਗਤਾਂ ਨੂੰ ਕਹੂੰਗਾ, ਮਾਂ ਬਗਲਾਮੁਖੀ ਧਾਮ ਤੇ ਆ ਕੇ ਹਰ ਕਸ਼ਟ, ਹਰ ਦਰਦ, ਹਰ ਦੁੱਖ ਦੂਰ ਹੁੰਦਾ ਹੈ। ਤੇ ਮਹੰਤ ਪ੍ਰਵੀਨ ਚੌਧਰੀ ਜੀ ਨੇ ਇੱਕ ਬਹੁਤ ਵੱਡਾ ਪਰਿਵਾਰ ਬਣਾਇਆ ਹੈ। ਉਰੇ ਆਓ, ਹੁੰਮ ਹੁਮਾ ਕੇ ਆਓ, ਮਹਾਯੱਗ ਸ਼ੁਰੂ ਹੋਣ ਜਾ ਰਿਹਾ ਹੈ। ਉਹਦੇ ਚ ਆਓ, ਆਹੂਤੀ ਪਾਓ, ਮਾਂ ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇਗੀ। ਜੋ ਕਿ ਮਾਂ ਬਗਲਾਮੁਖੀ ਸਾਰਿਆਂ ਨੂੰ ਹੀ ਪਤਾ ਹੈ ਕਿ ਹਰ ਕਸ਼ਟ ਵੱਡੇ ਤੋਂ ਵੱਡਾ ਜਿਹੜਾ ਵੀ ਕੋਈ ਵੀ ਆਪਣਾ ਕੰਮ ਅੜਿਆ ਹੋਵੇ, ਮਾਂ ਬਗਲਾਮੁਖੀ ਦੇ ਧਾਮ ਤੇ ਆਹੂਤੀ ਪਾਉਣ ਨਾਲ ਉਹ ਕੰਮ ਸਿੱਧ ਹੁੰਦਾ।
ਜੀ।
ਤੇ ਮੈਂ ਹਰ ਭਗਤ ਨੂੰ ਕਹੂੰਗਾ ਕਿ ਉਰੇ ਆਓ ਤੇ ਆਪਣੀ ਮਨੋਕਾਮਨਾ ਪੂਰੀ ਕਰੋ।
ਚਮਤਕਾਰ ਹੋਇਆ ਜੀ ਇਸ ਤਰ੍ਹਾਂ?
ਬਿਲਕੁਲ ਜੀ, ਵੱਡੇ ਤੋਂ ਵੱਡਾ ਕੰਮ ਅੜਿਆ ਹੋਇਆ ਮਾਂ ਬਗਲਾਮੁਖੀ ਪੂਰੀ ਕਰਦੀ ਹੈ।
ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਜੁੜੀ ਹੋਈ ਗੱਲ?
ਬਹੁਤ ਵਾਰੀ ਹੁੰਦਾ ਜੀ, ਬੜੀ ਵਾਰੀ ਕੋਈ ਕੰਮ ਅੜਿਆ ਹੁੰਦਾ, ਉਰੇ ਆਈਦਾ, ਮਾਂ ਨੂੰ ਅਰਜ਼ੀ ਲਾ ਕੇ ਜਾਈਦੀ ਹੈ ਤੇ ਮਾਂ ਪੂਰਾ ਕਰਦੀ ਹੈ।
ਅੱਛਾ, ਜਿਹੜਾ ਨਾਰੀਅਲ ਵਾਰਦੇ ਆ, ਉਹ ਕਿਸ ਤਰ੍ਹਾਂ ਵਾਰਦੇ ਆ ਵੀ ਕੋਈ ਜਿਹੜੇ ਦੁੱਖ ਕਸ਼ਟ ਕਲੇਸ਼ ਮੁੱਕਦੇ ਆ?
ਉਹ ਆਪਣੇ ਦੁੱਖ ਦਰਦ ਲਈ ਹੁੰਦਾ ਜੀ। ਤੁਹਾਨੂੰ ਕਿਸੇ ਦੀ ਨਿਗਾਹ ਲੱਗੀ ਹੋਵੇ, ਕੋਈ ਵੀ ਦੁੱਖ ਦਰਦ ਹੈ ਤੁਹਾਡਾ, ਤੁਸੀਂ ਉਹਨੂੰ ਮਨੋਕਾਮਨਾ ਨੂੰ ਮੰਗ ਕੇ 31 ਵਾਰੀ ਆਪਣੇ ਤੋਂ ਵਾਰ ਕੇ ਕੋਈ ਤੁਹਾਡੇ ਤੇ ਕਿਸੇ ਨੇ ਕਿੱਤਾ ਕਰਾਇਆ, ਕੋਈ ਤੁਹਾਡੇ ਤੇ ਹੋਰ ਕੋਈ ਉੱਪਰਲੀ ਕਸਰ ਹੈ, ਕੁਝ ਵੀ ਕਿਸੇ ਤੁਹਾਨੂੰ ਲੱਗਦਾ ਕਿਸੇ ਤਰ੍ਹਾਂ ਤੁਹਾਡੀ ਨਿਗਾਹ ਲੱਗ ਗਈ ਹੈ, ਉਹ ਦੂਰ ਹੁੰਦੀ ਹੈ। 31 ਬਿਲਕੁਲ ਜੀ ਬਿਲਕੁਲ, ਤਦੀ 31 ਵਾਰ ਆਪਣੇ ਆਪ ਤੋਂ ਵਾਰ ਕੇ ਹਰ ਬੰਦਾ ਆਹੂਤੀ ਪਾ ਕੇ ਜਾਂਦਾ ਹੈ।
ਉਹ ਵੀ ਇੱਥੋਂ ਦੂਰ ਹੁੰਦਾ। ਦਰਬਾਰ ਤੇ ਪਹਿਲੀ ਵਾਰ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਕਿਸ ਤਰੀਕੇ ਦਾ ਜਿਹੜਾ ਅਨੁਭਵ ਇੱਥੇ ਹੋਇਆ। ਪਹਿਲੀ ਵਾਰ ਆਏ ਹੋ ਅੱਜ, ਕਿਵੇਂ ਦਾ कैसे लगा?
मैं पहली पहली बार आया हूँ इस यज्ञ में, ठीक है। अलग सी एनर्जी है, बहुत ही पॉजिटिव एनर्जी है यहाँ पे, ठीक है। You can feel it कि आपको अलग से आपको महसूस होगा कि माता की प्रेजेंस है, जो अखंड ज्योति है। आपको लगेगा कि आपकी जो भी प्रॉब्लम्स हैं माता उनको हर रही है।
जी।
तुम सबसे अनुरोध करूंगा, अगर मौका मिले तो पक्का आइए यहाँ पे।
फील हुआ ऐसा?
बहुत ही फील हुआ, बहुत ही पॉजिटिव एनर्जी है। आपको जब हवन बोलेंगे तो आपको गूज़बम्प्स निकल जाएंगे और आपको फील होगा कि यहाँ कुछ है, कुछ शक्ति है यहाँ पे।
ये लोगों को दिखता है, समझ आता है भी क्या क्या हो रहा है, कुछ कुछ हो रहा है।
वैसे कुछ हवा आप महसूस कर सकते हो ना, वैसे आप शक्ति को फील कर सकते हो कि कुछ पॉजिटिव एनर्जी है यहाँ पे जो आपको के साथ है, जो लाइक आपको कुछ अंदर से आपको एनर्जी मिलेगी, आपको शक्ति मिलेगी।
इस दरबार के बारे में कैसे पता लगा?
ऐसे भी यूट्यूब में कोई वीडियो देखा मैंने कि आसपास कोई यज्ञ है तो बगलामुखी माता का मंदिर है, इनका एक हिमाचल में मंदिर है, मैं वहाँ भी, हाँ मैं वहाँ गया था, तब इनकी माता के बारे में चला पता।
जी, बहुत, हाँ, बहुत कम है।
फिर यूट्यूब में मैंने वीडियो देखा, तो मैं यहीं ओमेक्स में रहता हूँ, पास में ही रहता हूँ, तो मुझे नेट के थ्रू जानकारी हुई, इसके ऊपर यहाँ पर आया।
जी।